ਅੱਜ ਸ਼ਾਮ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ Gianni Kuldeep singh Gargag ਜੀ ਨੇ ਬਾਬਾ ਬੰਦਾ ਬਹਾਦਰ ਜੀ ਦੀ ਯਾਦ ਵਿੱਚ ਫਤਿਹ ਦਿਵਸ ਦੇ ਮੌਕੇ ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ ਲਾਂਡਰਾਂ ਵਿਖੇ ਬੋਲਦੇ ਹੋਏ ਕੌਮ ਦੇ ਨਾਂ ਸੰਦੇਸ਼ ਦਿੰਦੇ ਹੋਏ ਕੀ ਕਿਹਾ, ਸੁਣੋ।
ਸਾਰਿਆਂ ਨੂੰ Sarhind Fateh divas ਅਤੇ ਆਜ਼ਾਦ ਖਾਲਸਾ ਰਾਜ ਦੇ ਸਿਰਜਣਾ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਚਾਹੀਦਾ ਆਪਣੇ ਬੱਚਿਆਂ ਨੂੰ ਘਰਾਂ ਦੇ ਵਿੱਚ ਦੱਸਣਾ ਚਾਹੀਦਾ ਕਿ ਆਪਾਂ ਜਿਸ ਧਰਤੀ ਤੇ ਰਹਿੰਦੇ ਆ, ਇਸ ਧਰਤੀ ਦੇ ਉੱਤੇ ਹੀ ਮੁਗਲੀਆ ਹਕੂਮਤ ਨੂੰ ਲੱਕ ਤੋੜਵੀਂ ਹਾਰ ਗੁਰੂ ਦੇ ਖਾਲਸੇ ਨੇ ਦਿੱਤੀ ਹੈ ਔਰ ਇਸ ਮੁਲਕ ਦੀ ਫਿਰ ਤਕਦੀਰ ਬਦਲੀ। ਜਦੋਂ ਅਸੀਂ ਚੱਪੜ ਚਿੜੀ ਦੇ ਮੈਦਾਨ ਅੰਦਰ Sarhind Fateh divas ਨੂੰ ਮਨਾ ਰਹੇ ਹਾਂ, ਤਾਂ ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਹੈ। ਪਹਿਲੀ ਗੱਲ ਤੇ ਇਹ ਆ ਕਿ ਜਿਹੜੀ ਤੁਹਾਡੀ ਬੋਲੀ ਹੈ, ਜਿਹਨੂੰ ਪੁਆਧੀ ਕਹਿੰਦੇ ਆ, ਇਹਨੂੰ ਬਚਾਉਣ ਦੀ ਲੋੜ ਹੈ। ਵੱਡੀ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਫਤਿਹ ਬੁਰਜ ਮੀਨਾਰ ਹੈ ਚੱਪੜ ਚਿੜੀ। ਇਹਦੇ ਤੋਂ ਇਲਾਵਾ ਵੀ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ ਦੇ ਉੱਤੇ ਬਹੁਤ ਕੁਝ ਹੋਣਾ ਚਾਹੀਦਾ ਹੈ। ਭਾਵੇਂ ਕਿ ਚਾਹੀਦਾ ਤੇ ਇਹ ਆ ਵੀ ਜਿਹੜੀਆਂ ਸਰਕਾਰਾਂ ਨੇ ਉਹ ਆਪਣੇ ਪਾਠ ਕਰਮਾਂ ਦੇ ਵਿੱਚ ਚੱਪੜ ਚਿੜੀ ਦੀ ਜੰਗ ਨੂੰ ਪਾਉਣ।
ਅੱਜ ਵਿਸ਼ੇਸ਼ ਤੌਰ ਤੇ Gianni Kuldeep singh ਜੀ Gargag ਸਾਹਿਬ ਜੋ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬੇਨਤੀ ਹੈ ਕਿ ਉਹ ਦੋ ਆਪਣੇ ਕਮਾਏ ਹੋਏ ਬਚਨ ਸੰਗਤਾਂ ਦੇ ਨਾਲ ਜ਼ਰੂਰ ਸਾਂਝਾ ਕਰਨ, ਬੇਨਤੀ ਹੈ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਪਿਆਰਿਓ, ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Sarhind Fateh divas ਹੈ। ਅੱਜ ਦੇ ਹੀ ਦਿਨ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਅਗਵਾਈ ਦੇ ਵਿੱਚ ਖਾਲਸਾਈ ਫੌਜ ਨੇ ਸਰਹੰਦ ਨੂੰ ਫਤਿਹ ਕੀਤਾ ਸੀ। ਇੱਥੇ ਚੱਪੜ ਚਿੜੀ ਦੇ ਮੈਦਾਨ 'ਚ ਵਜ਼ੀਰ ਖਾਨ ਦਾ ਸੋਧਾ ਲਾਇਆ, ਉਹਦੀ ਤਗੜੀ ਫੌਜ ਨੂੰ ਹਰਾਇਆ ਤੇ ਸਰਹੰਦ ਫਤਿਹ ਹੋਈ। ਔਰ ਇਹ ਸਬੱਬ ਹੈ ਕਿ ਆਪਾਂ ਜਿਸ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਹਾਂ, ਚੱਪੜ ਚਿੜੀ ਦੀ ਲੜਾਈ ਕੋਈ ਸਧਾਰਨ ਲੜਾਈ ਨਹੀਂ ਸੀ ਔਰ ਉਹ ਸਿਰਫ ਚੱਪੜ ਚਿੜੀ ਪਿੰਡ ਤੱਕ ਵੀ ਸੀਮਿਤ ਨਹੀਂ ਹੋਣੀ, ਆਲੇ ਦੁਆਲੇ ਕਈ ਕਿਲੋਮੀਟਰ ਦੇ ਵਿੱਚ ਇਹ ਜੰਗ ਲੜੀ ਗਈ, ਕਿਉਂਕਿ ਲੱਖ ਤੋਂ ਜ਼ਿਆਦਾ ਫੌਜ ਤੇ ਇਕੱਲੇ ਵਜ਼ੀਰ ਖਾਨ ਦੀ ਸੀ ਤੇ ਬਾਕੀ ਉਹਨੇ ਕੁਝ ਲੋਕ ਜਿਹਾਦ ਦੇ ਨਾਮ ਦੇ ਉੱਤੇ ਵੀ ਇਕੱਠੇ ਕੀਤੇ ਸੀ। ਗਿਣਤੀ ਦੇ ਵਿੱਚ ਸਿੱਖ ਭਾਵੇਂ ਅੱਧੇ ਸੀ, ਪਰ ਸਿੱਖਾਂ ਦੇ ਮਨ ਵਿੱਚ ਇੱਕ ਗੱਲ ਪੱਕੀ ਸੀ ਕਿ ਜਿਹੜੀ ਗੁਰੂ ਮਾਰੀ ਸਰਹੰਦ ਹੈ, ਅਸੀਂ ਇਹ ਇਹਦੀ ਇੱਟ ਦੇ ਨਾਲ ਇੱਟ ਖੜਕਾਉਣੀ ਆ, ਕਿਉਂਕਿ ਇਸ ਗੁਰੂ ਮਾਰੀ ਸਰਹੰਦ ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਵਾ। ਔਰ ਇਸ ਬਾਬੇ ਵੀ ਆਪਾਂ ਜਿੱਥੇ ਖੜੇ ਆ, ਇਹ ਗੁਰਦੁਆਰਾ ਸਾਹਿਬ ਵੀ ਉਹਨਾਂ ਸ਼ਹੀਦਾਂ ਦੇ ਨਾਲ ਹੀ ਸੰਬੰਧਿਤ ਹੈ, ਜਿਹੜੇ ਉਦੋਂ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਜੂਝੇ ਨੇ, ਲੜੇ ਨੇ ਤੇ ਕੌਮ ਦੀ ਖਾਤਰ ਸ਼ਹੀਦ ਹੋਏ ਨੇ। ਇਹ ਕਿਉਂਕਿ ਪੁਆਧ ਕੀ ਧਰਤੀ ਹੈ, ਪੰਜਾਬ ਨੂੰ ਜੇ ਆਪਾਂ ਖੇਤਰਾਂ ਦੇ ਵਿੱਚ ਵੰਡੀਏ, ਮਾਝਾ, ਦੁਆਬਾ, ਮਾਲਵਾ ਤੇ ਇਹ ਪੁਆਧ। ਪੁਆਧ ਕੇ ਇਲਾਕੇ ਦੇ ਵਿੱਚੋਂ ਹੀ ਮਾਤਾ ਗੁਜਰੀ ਜੀ ਨੇ, ਜਿਹੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਮਾਤਾ ਜੀ ਨੇ, ਔਰ ਪੁਆਧ ਕੇ ਇਲਾਕੇ ਦੇ ਵਿੱਚ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਆ, ਉੱਥੇ ਹੀ ਚਮਕੌਰ ਸਾਹਿਬ ਆ। ਜਦੋਂ ਜੰਗ ਹੋਈ ਹੈ ਚੱਪੜ ਚਿੜੀ ਦੀ, ਤਾਂ ਇਸ ਇਲਾਕੇ ਦੇ ਵੀ ਜਿਹੜੇ ਲੋਕ ਸਨ, ਭਾਵੇਂ ਕਈਆਂ ਦੇ ਕੋਲ ਚੰਗੇ ਹਥਿਆਰ ਨਹੀਂ ਸੀ, ਪਰ ਘਰਾਂ ਦੇ ਵਿੱਚ ਜੋ ਕੁਝ ਵੀ ਹੈਗਾ ਸੀ ਉਹ ਲੈ ਕੇ ਆਏ ਤੇ ਲੜੇ। ਅੱਜ ਜਦੋਂ ਅਸੀਂ ਚੱਪੜ ਚਿੜੀ ਦੇ ਮੈਦਾਨ ਅੰਦਰ Sarhind Fateh divas ਨੂੰ ਮਨਾ ਰਹੇ ਹਾਂ, ਤਾਂ ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਹੈ। ਪਹਿਲੀ ਗੱਲ ਤੇ ਇਹ ਆ ਕਿ ਜਿਹੜੀ ਤੁਹਾਡੀ ਬੋਲੀ ਹੈ, ਜਿਹਨੂੰ ਪੁਆਧੀ ਕਹਿੰਦੇ ਆ, ਇਹਨੂੰ ਬਚਾਉਣ ਦੀ ਲੋੜ ਹੈ। ਪਿਛਲੇ ਲੰਮੇ ਸਮੇਂ ਤੋਂ ਇਹ ਬੋਲੀ ਜਿਹੜੀ ਹੈ ਉਹ ਕਈਆਂ ਨੇ ਕੋਸ਼ਿਸ਼ ਕੀਤੀ ਹੈ ਵੀ ਇਹਨੂੰ ਹਾਸ਼ੀਏ ਤੇ ਧੱਕਿਆ ਜਾਵੇ, ਪਰ ਕਈ ਚੰਗੀਆਂ ਕੋਸ਼ਿਸ਼ਾਂ ਵੀ ਹੋਈਆਂ ਨੇ। ਸਾਨੂੰ ਇਸ ਇਲਾਕੇ ਦੇ ਲੋਕਾਂ ਨੂੰ ਪੰਜਾਬੀ ਦੀ ਹੀ ਬੋਲੀ ਹੈ, ਉਪ ਬੋਲੀ ਪੁਆਧੀ, ਇਹਨੂੰ ਬਚਾਉਣਾ ਚਾਹੀਦਾ ਹੈ। ਦੂਜੀ ਗੱਲ ਇਹ ਆ ਕਿ ਇਹ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਥੇ ਜੰਗ ਲੜੀ ਖਾਲਸਾ ਫੌਜ ਨੇ ਤੇ ਜਿੱਤੀ। ਤੋਂ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ ਦੇ ਉੱਤੇ ਹੀ ਭਾਵੇਂ ਇਹ ਲੰਡਰਾਂ ਵਾਲਾ ਚੌਂਕ ਹੋਵੇ ਜਾਂ ਫਿਰ ਸ਼ਹਿਰ ਦੇ ਵਿੱਚ ਹੋਰ ਵੱਡੇ ਚੌਂਕ ਜਿਹੜੇ ਨੇ, ਵੱਡੀ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਫਤਿਹ ਬੁਰਜ ਮੀਨਾਰ ਹੈ ਚੱਪੜ ਚਿੜੀ। ਇਹਦੇ ਤੋਂ ਇਲਾਵਾ ਵੀ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ ਦੇ ਉੱਤੇ ਬਹੁਤ ਕੁਝ ਹੋਣਾ ਚਾਹੀਦਾ ਹੈ, ਕਿਉਂਕਿ ਇੱਥੇ ਉਹ ਜੰਗ ਲੜੀ ਗਈ ਜਿਹੜੀ ਸਾਵੀਂ ਨਹੀਂ ਸੀ, ਅਸਾਵੀਂ ਸੀ।
ਮੁਗਲ ਹਕੂਮਤ ਸਦੀਆਂ ਤੋਂ ਇੱਥੇ ਰਾਜ ਕਰ ਰਹੀ ਸੀ ਔਰ ਦਿੱਲੀ ਜਿਹੜੀ ਹੈ ਉਸ ਵੇਲੇ ਬੜੀ ਪਾਵਰਫੁਲ ਸੀ, ਬੜੀ ਤਗੜੀ ਸੀ। ਉਸ ਵੱਡੀ ਹਕੂਮਤ ਨੂੰ ਇੱਥੇ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਹਰਾਇਆ ਗਿਆ। ਲੋਕ ਕਈ ਕਿਆਸਾ ਵੀ ਨਹੀਂ ਸੀ ਪਹਿਲਾਂ ਕਰ ਸਕਦੇ ਕਿ ਵਜ਼ੀਰ ਖਾਨ ਨੂੰ ਹਰਾਇਆ ਜਾ ਸਕਦਾ ਹੈ, ਭਾਵੇਂ ਕਿ ਉਹਦੇ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਨੇ ਜਿਹੜੀਆਂ ਜੰਗਾਂ ਲੜੀਆਂ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਮੁਗਲੀਆ ਸਲਤਨਤ ਦੇ ਨਾਲ ਤੇ ਬਹੁਤੀਆਂ ਹਿੰਦੂ ਪਹਾੜੀ ਰਾਜਿਆਂ ਦੇ ਨਾਲ, ਉਹਦੇ ਵਿੱਚ ਗੁਰੂ ਖਾਲਸੇ ਦੀ ਫਤਿਹ ਹੋਈ। ਪਰ ਆਹ ਜਿਹੜੀ ਜੰਗ ਹੈ ਇਹ ਫੈਸਲਾ ਕੁਨ ਜੰਗ ਸੀ। ਇਸ ਜੰਗ ਤੋਂ ਬਾਅਦ ਜਿਹੜੀ ਹਕੂਮਤ ਸਰਹੰਦ ਤੋਂ ਚੱਲਦੀ ਸੀ ਵਜ਼ੀਰ ਖਾਨ ਵਾਲੀ, ਉਹ ਨੇਸ਼ਤੋ ਨਾਬੂਦ ਹੋਈ ਔਰ ਇੱਥੇ ਫਿਰ ਸ਼ਹਿਰ ਦਾ ਨਾਮ ਬਦਲਿਆ ਗਿਆ। ਸ਼ਹਿਰ ਦਾ ਨਾਮ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਦੇ ਨਾਮ ਦੇ ਉੱਤੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਰੱਖਿਆ ਗਿਆ। ਔਰ ਜਿੱਥੇ ਕੋਸ਼ਿਸ਼ ਕੀਤੀ ਗਈ ਸੀ ਸਤਾਰਾਂ ਸੌ ਚਾਰ ਦੇ ਵਿੱਚ ਕਿ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਤੇ ਅਸੀਂ ਸ਼ਾਇਦ ਸਿੱਖੀ ਨੂੰ ਖਤਮ ਕਰ ਦਵਾਂਗੇ, ਉਸ ਧਰਤੀ ਦੇ ਉੱਤੇ ਖਾਲਸਾ ਰਾਜ ਦਾ ਪਹਿਲਾ ਝੰਡਾ ਗੱਡਿਆ ਜਾਂਦਾ ਹੈ। ਭਾਵੇਂ ਕਿ ਉਹਦੇ ਤੋਂ ਪਹਿਲਾਂ ਵੀ ਕਈ ਸ਼ਹਿਰ ਫਤਿਹ ਕਰ ਲਏ ਸੀ, ਪਰ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਉਚੇਚੇ ਤੌਰ ਦੇ ਉੱਤੇ ਇਸ ਸ਼ਹਿਰ ਦਾ ਨਾਮ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਰੱਖਦੇ ਆ, ਜੋ ਸਰਹੰਦ ਪਹਿਲਾਂ ਸੀ, ਫਿਰ ਉਹਨਾਂ ਨੇ ਫਤਿਹਗੜ੍ਹ ਸਾਹਿਬ ਕੀਤਾ। ਇੱਕ ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਜਦੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਆਉਂਦੇ ਨੇ, ਵੈਸੇ ਇਸ ਇਲਾਕੇ ਦੇ ਵਿੱਚ ਬਹੁਤ ਲੋਕ ਜਿਹੜੇ ਨੇ ਉਹ ਸ਼ਰਧਾ ਭਾਵਨਾ ਦੇ ਨਾਲ ਸੰਗਤ ਮਨਾਉਂਦੀ ਹੈ, ਉਹਨਾਂ ਦਿਨਾਂ ਦੇ ਵਿੱਚ ਆਪਾਂ ਸਿਰਫ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੋਇਆ ਕਰੀਏ। ਔਰ ਜਿਹੜੇ ਆਹ ਦਿਨ ਆ, ਖਾਸ ਕਰਕੇ ਬਾਰਾਂ ਮਈ, ਆਪਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ, ਬਾਬਾ ਆਲੀ ਸਿੰਘ ਨੂੰ, ਬਾਬਾ ਮਾਲੀ ਸਿੰਘ ਨੂੰ, ਬਾਬਾ ਬਾਜ ਸਿੰਘ ਨੂੰ, ਬਾਬਾ ਵਿਨੋਦ ਸਿੰਘ ਨੂੰ, ਬਾਬਾ ਫਤਿਹ ਸਿੰਘ ਜਿਹਨੇ ਵਜ਼ੀਰ ਖਾਨ ਦਾ ਸੋਧਾ ਲਾਇਆ ਵਾ, ਇਹਨਾਂ ਨੂੰ ਚੇਤਿਆਂ ਦੇ ਵਿੱਚ ਰੱਖਣਾ ਚਾਹੀਦਾ। ਆਪਣੇ ਬੱਚਿਆਂ ਨੂੰ ਘਰਾਂ ਦੇ ਵਿੱਚ ਦੱਸਣਾ ਚਾਹੀਦਾ ਕਿ ਆਪਾਂ ਜਿਸ ਧਰਤੀ ਤੇ ਰਹਿੰਦੇ ਹਾਂ, ਇਸ ਧਰਤੀ ਦੇ ਉੱਤੇ ਹੀ ਮੁਗਲੀਆ ਹਕੂਮਤ ਨੂੰ ਲੱਕ ਤੋੜਵੀਂ ਹਾਰ ਗੁਰੂ ਦੇ ਖਾਲਸੇ ਨੇ ਦਿੱਤੀ ਹੈ ਔਰ ਇਸ ਮੁਲਕ ਦੀ ਫਿਰ ਤਕਦੀਰ ਬਦਲੀ ਹੈ। ਇਹ ਸਾਨੂੰ ਸਾਰਿਆਂ ਨੂੰ ਚੇਤਿਆਂ ਦੇ ਵਿੱਚ ਜ਼ਰੂਰ ਰੱਖਣਾ ਚਾਹੀਦਾ, ਆਪਣੇ ਬੱਚਿਆਂ ਨੂੰ ਦੱਸਣਾ ਚਾਹੀਦਾ। ਭਾਵੇਂ ਕਿ ਚਾਹੀਦਾ ਤੇ ਇਹ ਆ ਵੀ ਜਿਹੜੀਆਂ ਸਰਕਾਰਾਂ ਨੇ ਉਹ ਆਪਣੇ ਪਾਠ ਕਰਮਾਂ ਦੇ ਵਿੱਚ ਚੱਪੜ ਚਿੜੀ ਦੀ ਜੰਗ ਨੂੰ ਪਾਉਣ, ਪਰ ਉਹ ਨਹੀਂ ਪਾਇਆ ਜਾਂਦਾ, ਹੋਰ ਜੰਗਾਂ ਪਾ ਦਿੱਤੀਆਂ ਜਾਂਦੀਆਂ ਵਾ। ਪਰ ਆਪਾਂ ਆਪਣੇ ਪੱਧਰ ਦੇ ਉੱਤੇ ਤੇ ਕੋਸ਼ਿਸ਼ਾਂ ਕਰੀਏ ਵੀ ਬੱਚਿਆਂ ਨੂੰ ਚੱਪੜ ਚਿੜੀ ਦੀ ਜੰਗ ਦੇ ਬਾਰੇ ਜ਼ਰੂਰ ਦੱਸੀਏ ਤਾਂ ਕਿ ਸਾਡੇ ਬੱਚੇ ਇਤਿਹਾਸ ਅਤੇ ਤਵਾਰੀਖ ਤੋਂ ਵਾਕਿਫ ਹੋ ਸਕਣ। ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਅਸੀਂ ਸਾਰੇ ਜਾਣੇ ਗੁਰੂ ਦੇ ਨਾਲ ਜੁੜੇ ਰਹੀਏ। ਗੁਰੂ ਦਸ ਪਾਤਸ਼ਾਹੀਆਂ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਨਾਲ ਹੀ ਗੁਰੂ ਦਾ ਬਚਨ, ਆਤਮਾ ਗੁਰੂ ਗ੍ਰੰਥ ਵਿੱਚ, ਸਰੀਰ ਗੁਰੂ ਖਾਲਸਾ ਪੰਥ ਵਿੱਚ। ਖਾਲਸਾ ਪੰਥ ਸਰੀਰ ਹੈ ਅੱਜ ਗੁਰੂ ਦਾ। ਆਪਾਂ ਵੀ ਖੰਡੇ ਬਾਟੇ ਦੀ ਪੌਲ ਛਕ ਕੇ ਖਾਲਸਾ ਪੰਥ ਦਾ ਭਾਗ ਬਣੀਏ, ਗੁਰੂ ਵਾਲੇ ਬਣੀਏ, ਗੁਰੂ ਅਨੁਸਾਰੀ ਹੋਈਏ ਤੇ ਗੁਰੂ ਦੇ ਹੁਕਮ ਦੇ ਵਿੱਚ ਚੱਲੀਏ ਜੀ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਕੌਮ ਨੂੰ, ਇੱਥੇ ਜੋ ਸੰਗਤ ਬੈਠੀ ਹੈ, ਸਾਰਿਆਂ ਨੂੰ Sarhind Fateh divas ਅਤੇ ਆਜ਼ਾਦ ਖਾਲਸਾ ਰਾਜ ਦੇ ਸਿਰਜਣਾ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਭਾਈ ਬਲਦੇਵ ਸਿੰਘ ਜੀ ਆਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਭਾਈ ਹਰਦੇਵ ਸਿੰਘ ਜੀ, ਭਾਈ ਸਾਹਿਬ ਭਾਈ ਹਰਦੇਵ ਸਿੰਘ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਈ ਸਰਪੰਚ ਸਾਹਿਬ, ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਭਾਈ ਸਾਹਿਬ ਸਿੱਖੀ ਦੇ ਪ੍ਰਸਾਰ ਤੇ ਪ੍ਰਸਾਰ ਦੇ ਲਈ ਜੋ ਉਚੇਚੇ ਤੌਰ ਤੇ ਕਦਮ ਚੁੱਕਦੇ ਹਨ, ਸਭ ਦੇ ਨਾਲ ਮਿਲ ਕੇ ਚੱਲਦੇ ਹਨ, ਇੱਕ ਉਹਨਾਂ ਵੱਲੋਂ ਦੇਖੋ ਆਪਣੇ ਸਿੱਖ ਕੌਮ ਨੂੰ ਹੁਣ ਪ੍ਰਚਾਰ ਦੀ ਵੀ ਲੋੜ ਹੈ। ਸਾਨੂੰ ਸਾਰਿਆਂ ਨੂੰ ਰਲ ਮਿਲ ਕਰਕੇ ਜੋ ਪ੍ਰਚਾਰ ਕਰਨਾ ਪਵੇਗਾ, ਘਰ ਘਰ ਜਾ ਕੇ ਘਰ ਘਰ ਮਾਂ ਪਿਓ ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਜੋੜਨ।
ਉਹਨਾਂ ਦੀ ਵੀ ਦੇਣ ਹੈ। ਆਪਾਂ ਦੇਖਦੇ ਹਾਂ ਕਿ ਸਮੇਂ ਦੇ ਮੁਤਾਬਕ ਸਭ ਤੋਂ ਵੱਧ ਅੰਮ੍ਰਿਤ ਸੰਚਾਰ ਉਹਨਾਂ ਵੱਲੋਂ ਸਿੱਖੀ ਦੇ ਨਾਲ ਨੌਜਵਾਨ ਪੀੜ੍ਹੀ ਨੂੰ ਜੋੜਨਾ ਕੀਤਾ ਹੈ। ਇਹੋ ਜਿਹੀਆਂ ਜੋ ਕੌਮ ਦੇ ਅੰਦਰ ਦੂਰੀਆਂ ਪੈ ਗਈਆਂ ਨੇ, ਇਹ ਦੂਰ ਕਰਨੀਆਂ ਚਾਹੀਦੀਆਂ ਨੇ। ਜੇਕਰ ਇਹ ਦੂਰ ਹੋਣਗੀਆਂ ਤਾਂ ਸਿੱਖੀ ਦਾ ਜਿਹੜਾ ਪਸਾਰ ਵਧੇਗਾ। ਇਸ ਕਰਕੇ ਇਹਨਾਂ ਦਾ ਬਹੁਤ ਧੰਨਵਾਦ ਹੈ ਜੋ ਅੱਜ ਉਚੇਚੇ ਤੌਰ ਤੇ ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ ਲਾਂਡਰਾ ਵਿਖੇ ਪਹੁੰਚੇ ਨੇ। ਭਾਈ ਸਾਹਿਬ ਦਾ ਧੰਨਵਾਦ, ਨਾਲ ਜਿੰਨੀ ਵੀ ਸੰਗਤ ਆਈ ਹੈ, ਸਾਰੀਆਂ ਸੰਗਤਾਂ ਦਾ ਧੰਨਵਾਦ ਹੈ। ਸਾਰੀ ਸੰਗਤ, ਪ੍ਰਬੰਧਕ ਕਮੇਟੀ, ਪਾਤੀ ਸਿੰਘ, ਹੋਰ ਜਿਹੜੇ ਵੀ ਸੱਜਣ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਹੈ।